ਜੋ ਲੋਕ ਅੱਜ ਪਾਪ ਕਰਮ ਕਰ ਰਹੇ ਹਨ ਜਾਂ ਕਿਸੇ ਨੂੰ ਤੰਗ ਕਰ ਰਹੇ ਹਨ, ਉਹਨਾਂ ਦਾ ਇੱਕ ਦਿਨ ਨਾਸ਼ ਹੋ ਜਾਵੇਗਾ। ਉਹ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਵਿਚਾਰ ਤੇ, ਇਸ ਵਿਸ਼ੇ ਤੇ ਗੱਲ ਕਰਾਂਗੇ। ਦਸਮ ਪਿਤਾ ਪਰਮਾਤਮਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਵਿੱਚ ਦਰਜ ਅਨੇਕ ਕਲਗੀ ਅਵਤਾਰ ਦੇ ਜ਼ਿਕਰ ਬਾਰੇ ਗੱਲਬਾਤ ਕਰਾਂਗੇ, ਗੱਲ ਕਰਾਂਗੇ, ਵਿਚਾਰ ਕਰਾਂਗੇ, ਜਿਸ ਵਿੱਚ ਆਉਣ ਵਾਲੇ ਸਮੇਂ ਦੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਹਨ। ਮਹਾਰਾਜ ਨੇ ਜੋ ਦੱਸਿਆ, ਆਉਣ ਵਾਲੇ ਸਮੇਂ ਵਿੱਚ ਪਰਮਾਤਮਾ ਨੇ ਕਲੰਕ ਅਵਤਾਰ ਧਾਰ ਲਵੇਗਾ। ਇਸ ਤੋਂ ਪਹਿਲਾਂ ਕਲਯੁਗ ਵਿੱਚ ਕਈ ਅਵਤਾਰੇ ਵਰਤਣਗੇ, ਜਿਨ੍ਹਾਂ ਵਿੱਚ ਕੋਈ ਨਿਸ਼ਾਨੀਆਂ ਅਸੀਂ ਹੁਣ ਆਪਣੇ ਸਾਹਮਣੇ ਵੇਖ ਹੀ ਰਹੇ ਹਾਂ। ਪਿਓ ਧੀ ਦਾ, ਮਾਂ ਪੁੱਤਰ ਦਾ ਅਤੇ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਉਹ ਨਹੀਂ ਰਹਿਣਗੇ। ਸਮਾਜ ਵਿੱਚ ਕਲਯੁਗ ਦੀ ਬਿਰਤੀ ਪਸ਼ੂਆਂ ਵਾਲੀ ਹੋ ਜਾਵੇਗੀ, ਜਿਸ ਨਾਲ ਪਾਪ ਬਹੁਤ ਵਧ ਜਾਣਗੇ। ਕੋਈ ਵੀ ਵਿਅਕਤੀ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਧਰਮ ਗ੍ਰੰਥ ਪੜ੍ਹ ਕੇ ਰਾਜੀ ਨਹੀਂ ਹੋਵੇਗਾ। ਵਿਦੇਸ਼ਾਂ ਵਿੱਚ ਚਰਚ ਖਾਲੀ ਹੋ ਜਾਣਗੇ ਅਤੇ ਇੱਕ ਸਮਾਂ ਅਜਿਹਾ ਆਵੇਗਾ ਕਿ ਦੁਨੀਆ ਉੱਤੋਂ ਧਰਮ ਗ੍ਰੰਥ ਨੂੰ ਭੁੱਲ ਕੇ ਵੀ ਕੋਈ ਹੱਥ ਨਹੀਂ ਲਾਵੇਗਾ। ਅੱਜ ਅਸੀਂ ਸਾਰਾ ਦਿਨ ਫੇਸਬੁੱਕ ਉੱਤੇ ਬੈਠੇ ਰਹਿੰਦੇ ਹਾਂ, ਜਦੋਂ ਕਿ ਉਸੇ ਹੀ ਮੋਬਾਈਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਪੜ੍ਹ ਸਕਦੇ ਹਾਂ, ਪਰ ਅਸੀਂ ਦੋ ਘੜੀ ਬਾਣੀ ਪੜ੍ਹਨ ਲਈ ਸਮਾਂ ਨਹੀਂ ਕੱਢਦੇ। ਰਾਜਾ ਆਪਦੇ ਧਰਮ 'ਤੇ ਨਹੀਂ ਰਹੇਗਾ ਅਤੇ ਨਾ ਪ੍ਰਜਾ ਆਪਦੇ ਧਰਮ 'ਤੇ ਰਹੇਗੀ। ਰਾਜਾ ਆਪਣੀ ਪ੍ਰਜਾ ਦੀ ਪਾਲਣਾ ਕਰਨਾ ਭੁੱਲ ਜਾਵੇਗਾ ਅਤੇ ਪ੍ਰਜਾ ਵੀ ਰਾਜੇ ਦੇ ਹੁਕਮਾਂ ਦੀ ਪਾਲਣਾ ਨਹੀਂ ਕਰੇਗੀ। ਘਰ ਵਿੱਚ ਇੱਕ ਵਿਚਾਰ ਨਹੀਂ ਰਹੇਗਾ, ਘਰ ਵਿੱਚ ਚਾਰ ਮੱਤ ਬਣ ਜਾਣਗੇ। ਜਦੋਂ ਪਾਪਾਂ ਦਾ ਇਹ ਵਤਾਰਾ ਹੋਰ ਵਧੇਗਾ ਅਤੇ ਅਜਿਹਾ ਸਮਾਂ ਆਵੇਗਾ ਜਦੋਂ ਧਰਮ ਗ੍ਰੰਥ ਪੜ੍ਹਨ ਉੱਤੇ ਪਾਬੰਦੀ ਲੱਗ ਜਾਵੇਗੀ। ਮੰਦਰਾਂ ਅਤੇ ਗੁਰਦੁਆਰਿਆਂ ਨੂੰ ਤਾਲੇ ਲੱਗ ਜਾਣਗੇ। ਜੋ ਕੋਈ ਪੜ੍ਹੇਗਾ, ਉਸ ਨੂੰ ਫੜ ਕੇ ਥਾਣੇ ਲਿਆਇਆ ਜਾਵੇਗਾ ਅਤੇ ਸਜ਼ਾ ਦਿੱਤੀ ਜਾਵੇਗੀ। ਰਾਜੇ ਅਜਿਹੇ ਲੋਕਾਂ ਨੂੰ ਜੇਲ੍ਹਾਂ ਵਿੱਚ ਸੁੱਟ ਕੇ ਤਸੀਹੇ ਦੇਣਗੇ ਜਾਂ ਫਿਰ ਮਾਰ ਦੇਣਗੇ। ਮਹਾਰਾਜ ਕਹਿੰਦੇ ਹਨ ਕਿ ਜਦੋਂ ਇਸ ਤਰ੍ਹਾਂ ਦਾ ਸਮਾਂ ਆ ਜਾਵੇਗਾ ਤਾਂ ਇੱਕ ਸਾਧੂ ਘਰ ਵਿੱਚ ਅੰਡਰਗਰਾਊਂਡ ਕਮਰਾ, ਜਿਸ ਵਿੱਚ ਬੈਠ ਕੇ ਉਹ ਪਾਠ ਪੂਜਾ ਕਰੇਗਾ, ਪਰ ਉਸ ਦੀ ਘਰਵਾਲੀ ਜੋ ਕਿ ਪਰਮੇਸ਼ਰ ਨੂੰ ਨਹੀਂ ਮੰਨੇਗੀ, ਉਸ ਨੂੰ ਪਾਠ ਕਰਨ ਤੋਂ ਰੋਕੇਗੀ ਅਤੇ ਸਰਕਾਰ ਕੋਲ ਜਾ ਕੇ ਉਸ ਦੀ ਸ਼ਿਕਾਇਤ ਕਰੇਗੀ।
ਜਦੋਂ ਦੇਸ਼ ਦਾ ਰਾਜਾ ਇਹ ਗੱਲ ਸੁਣੇਗਾ ਤਾਂ ਉਹ ਸਾਧੂ ਨੂੰ ਫੜਨ ਆਵੇਗਾ, ਉਸ ਨੂੰ ਪਾਠ ਪੂਜਾ ਕਰਨ ਤੋਂ ਰੋਕਿਆ ਜਾਵੇਗਾ। ਜਦੋਂ ਸਾਧੂ ਰਾਜੇ ਦੀ ਗੱਲ ਨਹੀਂ ਮੰਨਣਗੇ ਤੇ ਰਾਜਾ ਗੁੱਸੇ ਵਿੱਚ ਆ ਕੇ ਤਲਵਾਰ ਨਾਲ ਉਸ ਨੂੰ ਮਾਰਨ ਲੱਗੇਗਾ, ਤਾਂ ਉਸ ਤੋਂ ਬਾਅਦ ਉਸ ਭੋਰੇ ਦੇ ਅੰਦਰੋਂ ਇੱਕ ਭਿਆਨਕ ਚੀਖ ਦੀ ਆਵਾਜ਼ ਆਵੇਗੀ ਅਤੇ ਨੇਕ ਕਲੰਕੀ ਅਵਤਾਰ ਪ੍ਰਗਟ ਹੋਵੇਗਾ। ਉਹ ਭਿਆਨਕ ਕਿਲਕਾਰੀ ਮਾਰੇਗਾ, ਜਿਸ ਨਾਲ ਤਿੰਨੇ ਲੋਕ ਕੰਬ ਜਾਣਗੇ। ਉਹ ਆਪਣੀ ਤਲਵਾਰ ਨਾਲ ਰਾਜੇ ਦਾ ਸਿਰ ਕੱਟ ਦੇਵੇਗਾ। ਫਿਰ ਨੇਕ ਕਲਕੀ ਅਵਤਾਰ ਇੱਕ ਉੱਡਣ ਵਾਲੇ ਘੋੜੇ 'ਤੇ ਚੜ੍ਹ ਕੇ ਸਾਢੇ ਛੱਤੀ ਹੱਥ ਦਾ ਇੱਕ ਵਿਸ਼ਾਲ ਖੰਡਾ ਸਾਢੇ ਛੱਤੀ ਹੱਥ ਦਾ ਇੱਕ ਵਿਸ਼ਾਲ ਖੰਡਾ ਲੈ ਕੇ ਬਾਹਰ ਨਿਕਲੇਗਾ। ਇਹ ਖੰਡਾ ਐਟਮ ਬੰਬ, ਤੋਪਾਂ ਜਾਂ ਬਿਮਾਰੀਆਂ ਦਾ ਪ੍ਰਤੀਕ ਵੀ ਹੋ ਸਕਦਾ ਹੈ, ਜੋ ਬੁਰੇ ਲੋਕਾਂ ਨੂੰ ਖਤਮ ਕਰਨ ਲਈ ਹੋਣਗੀਆਂ। ਦਸਵੇਂ ਪਾਤਸ਼ਾਹ ਨੇ ਰੋਗ ਅਸਤ ਦਾ ਵੀ ਜ਼ਿਕਰ ਕੀਤਾ ਹੈ, ਜਿਸ ਵਿੱਚ ਬਿਮਾਰੀਆਂ ਨਿਕਲਣਗੀਆਂ। ਪਰਮਾਤਮਾ ਜਿਹੜੇ ਰੂਪ ਵਿੱਚ ਇਸ ਧਰਤੀ ਉੱਤੇ ਆਵੇਗਾ ਅਤੇ ਕੀ ਵਰਤਾਰਾ ਵਰਤੇਗਾ, ਇਹ ਅਕਾਲ ਪੁਰਖ ਆਪ ਹੀ ਜਾਣਦੇ ਹਨ। ਇਹ ਕਲਕੀ ਅਵਤਾਰ ਸਾਰੇ ਪਾਪਾਂ ਦਾ ਨਾਸ਼ ਕਰਨ ਲਈ ਆਵੇਗਾ। ਦੋਸਤੋ, ਜੋ ਲੋਕ ਅੱਜ ਪਾਪ ਕਰਮ ਕਰ ਰਹੇ ਹਨ ਜਾਂ ਕਿਸੇ ਨੂੰ ਤੰਗ ਕਰ ਰਹੇ ਹਨ, ਉਹਨਾਂ ਦਾ ਇੱਕ ਦਿਨ ਨਾਸ਼ ਹੋ ਜਾਵੇਗਾ। ਉਹ ਲੋਕ ਜਨਮ ਮਰਨ ਦੇ ਚੱਕਰ ਵਿੱਚ ਪੈ ਕੇ ਭੈੜੀਆਂ ਜੂਨਾਂ ਵਿੱਚ ਦੁੱਖ ਭੋਗਣਗੇ ਅਤੇ ਜੋ ਲੋਕ ਪਰਮਾਤਮਾ ਦਾ ਨਾਮ ਜਪ ਰਹੇ ਹਨ ਅਤੇ ਚੰਗੇ ਕਰਮ ਕਰ ਰਹੇ ਹਨ, ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਆਉਣ ਵਾਲੇ ਸਮੇਂ ਵਿੱਚ ਸੰਕਟ ਵਿੱਚ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਵੇਗਾ। ਇਸ ਲਈ ਜਿੰਨਾ ਵੱਧ ਤੋਂ ਵੱਧ ਬਾਣੀ ਪੜ੍ਹ ਸਕਦੇ ਹੋ, ਓਨੀ ਪੜ੍ਹੋ, ਕੰਜੂਸੀ ਨਾ ਕਰੋ ਅਤੇ ਫੇਸਬੁੱਕ ਵਰਗੀਆਂ ਚੀਜ਼ਾਂ ਤੋਂ ਦੂਰ ਰਹੋ। ਅਸੀਂ ਮੋਬਾਇਲ ਫੋਨ ਰਾਹੀਂ ਬਾਣੀ ਦਾ ਵੀ ਲਾਭ ਲੈ ਸਕਦੇ ਹਾਂ। ਸੋ ਇਹ ਸੀ ਅੱਜ ਦੀ ਵੀਡੀਓ ਦਾ ਵਿਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।